ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ, ਇਹ ਆਪਣੇ ਕੋਲ ਮਸਲੀਨ ਕਾਟਨ ਦਾ ਫੈਬਰਿਕ ਹੋਏਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਸ਼ਰਟ ਦੇ ਘੇਰੇ ਦੇ ਉੱਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਨੀਚੇ ਮੈਂਸ਼ਨ ਕੀਤਾ, 1600 ਰੁਪਏ, free shipping all over India। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਸੀਂ ਬਾਏ ਕਰ ਸਕਦੇ ਹੋ without any shipping charge। Next ਜਿਹੜਾ ਡਿਜ਼ਾਈਨ ਆ ਜੀ, ਉਹ ਵਾਲਾ ਡਿਜ਼ਾਈਨ ਦੇ ਵਿੱਚ ਪ੍ਰਿੰਟਡ ਡਿਜ਼ਾਈਨ ਹੋਏਗਾ ਇਹਦਾ ਸਾਰਾ। ਸ਼ਰਟ ਤੇ ਪ੍ਰਿੰਟ ਹੋਏਗਾ, ਦੁਪੱਟੇ ਤੇ ਪ੍ਰਿੰਟ ਹੋਏਗਾ, ਬਾਟਮ ਪਲੇਨ ਹੋਏਗੀ। ਇਹਦੇ ਉੱਤੇ ਘੇਰੇ ਤੇ ਐਮਬ੍ਰੋਇਡਰੀ ਨਹੀਂ ਹੈਗੀ ਜੀ, ਤਾਂ ਇਹਦਾ ਪ੍ਰਾਈਸ ਵੀ ਥੋੜ੍ਹਾ ਜਿਹਾ ਘੱਟ ਆ ਪਹਿਲਾਂ ਨਾਲੋਂ। ਪ੍ਰਾਈਸ ਹੋਏਗਾ ਜੀ 1400 ਰੁਪਏ, free shipping all over India। ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਨੈਕਸਟ ਆਪਾਂ ਕੁਝ ਮਸ਼ੀਨ ਵਰਕ ਦੇ ਸੂਟ ਐਡ ਕੀਤੇ ਆ ਜੀ। ਜਿੱਦਾਂ ਇਹ ਸੂਟ ਤੁਸੀਂ ਦੇਖ ਰਹੇ ਹੋ, ਇਹ ਆਪਾਂ ਨੈਚੁਰਲ ਕਰੇਪ ਦੇ ਉੱਤੇ ਰੈਡੀ ਕੀਤਾ। ਇਹ ਆਪਣਾ ਘੇਰਾ ਵਰਕ ਹੋ ਰਿਹਾ, ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਏ, ਮਤਲਬ ਮਸ਼ੀਨ ਤੇ ਵਰਕ ਹੋ ਰਿਹਾ। ਇਹਦੇ ਵਿੱਚ ਤੁਸੀਂ ਕੋਈ ਵੀ ਕਲਰ ਕਿਸੇ ਵੀ ਕੰਟਰਾਸਟ ਦੇ ਵਿੱਚ ਕਿਸੇ ਵੀ ਫੈਬਰਿਕ ਦੇ ਉੱਤੇ ਰੈਡੀ ਕਰਵਾ ਸਕਦੇ ਹੋ ਔਰ ਆਪਣੀ ਪਸੰਦ ਦਾ ਡਿਜ਼ਾਈਨ ਵੀ ਸਾਨੂੰ ਭੇਜ ਸਕਦੇ ਹੋ। ਇਹ ਘੇਰੇ ਦੀ ਫੁੱਲ ਲੁੱਕ ਆਉਂਦੀ ਹੈ ਜੀ। ਘੇਰਾ ਔਰ ਬਾਜ਼ੂ ਦੇ ਉੱਤੇ ਆਪਾਂ ਵਰਕ ਕੀਤਾ ਹੋਇਆ, ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਜੀ। ਨੈਕਸਟ ਆਪਾਂ ਇਹ ਵਾਲਾ ਡਿਜ਼ਾਈਨ ਐਡ ਕੀਤਾ। ਇਹ ਆਪਣਾ ਘੇਰੇ ਦੇ ਕਾਰਨਰ ਤੇ ਫਲਾਵਰ ਨੇ ਔਰ ਬਾਜ਼ੂ ਤੇ ਫਲਾਵਰ ਆ। ਨਾਲ ਆਪਾਂ ਸੂਟ ਦੀ ਪਿਕ ਵੀ ਐਡ ਕੀਤੀ ਹੈ ਜੀ, ਇਹ ਵਾਲੀ ਤੁਸੀਂ ਦੇਖ ਸਕਦੇ ਹੋ। ਐਦਾਂ ਦੇ ਕਿਸੇ ਵੀ ਸੂਟ ਨੂੰ ਰੈਡੀ ਕਰਾਉਣ ਦੇ ਲਈ ਤੁਸੀਂ ਮੇਰੇ ਨੰਬਰ ਤੇ WhatsApp ਕਰ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.